ਰਹੀ ਸ੍ਰੀ ਗੁਰੂ ਰਾਮਦਾਸ ਨਿਵਾਸ ਵਿਖੇ ਪ੍ਰਵਾਸੀ ਵੱਲੋਂ ਕੀਤੇ ਹਮਲੇ 'ਚ 4 ਜ਼ਖਮੀ ਹੋ ਗਏ ਜੀ।
ਬਿਲਕੁਲ ਜੀ, ਇਹ ਤੁਸੀਂ ਦੇਖੋ ਕਿ ਗੁਰੂ ਰਾਮਦਾਸ ਨਿਵਾਸ ਦੇ ਵਿੱਚ ਇੱਕ ਪ੍ਰਵਾਸੀ ਬੰਦਾ ਪਹੁੰਚਦਾ ਹੈ ਪਤਾ ਨਹੀਂ ਪਰਿਸਥਿਤੀਆਂ ਕੀ ਸੀ, ਕਿਹੜੇ ਹਾਲਾਤ ਸੀ, ਕੀ ਹੈ, ਉੱਥੇ ਜਾ ਕੇ ਥੋੜੀ ਬਹੁਤੀ ਗੜਬੜ ਕਰਦਾ, ਉਹਨੇ ਨਾਲ ਸੇਵਾਦਾਰਾਂ ਨੂੰ ਵੀ ਤੇ ਜਿਹੜੇ ਸ਼ਰਧਾਲੂ ਵੀ ਆਏ ਸੀ ਉਹਨਾਂ ਤੇ ਹਮਲਾ ਕਰਤਾ।
ਜੀ,
ਜਿਨ੍ਹਾਂ ਲੋਕਾਂ ਦੇ ਉੱਤੇ ਹਮਲਾ ਕੀਤਾ ਉਹਨਾਂ ਦੇ ਵਿੱਚ ਇੱਕ ਬਠਿੰਡੇ ਦਾ ਬੰਦਾ ਵੀ ਸੀ। ਔਰ ਜੋ ਖਬਰ ਨਿਕਲ ਕੇ ਆ ਰਹੀ ਹੈ ਜੱਦੀ ਸਾਹਿਬ, ਬੜੀ ਭਿਆਨਕ ਹੈ ਖਬਰ। ਉਹ ਕਹਿੰਦੇ ਵੀ ਉਸ ਬੰਦੇ ਦੇ ਬੜੀ ਗੰਭੀਰ ਸੱਟ ਲੱਗੀ ਹੈ, ਉਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਹੋਇਆ ਹੈ।
ਜੀ ਜੀ।
ਚੰਗੀ ਗੱਲ ਇਹ ਹੋ ਗਈ ਕਿ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਔਰ ਮੇਰੇ ਖਿਆਲ ਮੁਤਾਬਕ ਹੁਣ ਪੁੱਛਗਿੱਛ ਤੋਂ ਪਤਾ ਲੱਗੂ ਵੀ ਕੀ ਉਹ ਬੰਦਾ ਮਾਨਸਿਕ ਤੌਰ ਤੇ ਠੀਕ ਸੀ ਜਾਂ ਗਲਤ ਸੀ ਜਾਂ ਕੀ ਕਾਰਨ ਹੈ, ਕਿਸ ਗੱਲ ਦੇ ਉੱਤੇ ਰੌਲਾ ਗੋਲਾ ਪਿਆ। ਪਰ ਇੱਥੇ ਪਿਛਲੇ ਸਮੇਂ 'ਚ ਆਪਾਂ ਦੇਖਿਆ ਕਿ ਸਾਡੇ ਕੋਲੇ ਅਸੀਂ ਨਾ ਕਈ ਵਾਰੀ ਸਬੂਤ ਨਹੀਂ ਰਹਿਣ ਦਿੰਦੇ। ਇੱਕ ਵਾਰੀ ਤੁਹਾਡੇ ਯਾਦ ਹੋਣਾ ਕਿ ਜਿੱਥੇ ਗੁਰੂ ਮਹਾਰਾਜ ਪ੍ਰਕਾਸ਼ ਆ ਦਰਬਾਰ ਸਾਹਿਬ ਦੇ ਅੰਦਰ, ਉੱਥੇ ਬਾਹਰਲੇ ਪਾਸੇ ਜੰਗਲਾ ਲੱਗਿਆ ਹੋਇਆ ਹੈ।
ਬਿਲਕੁਲ ਜੀ,
ਇੱਕ ਇਹੋ ਜਿਹਾ ਪ੍ਰਵਾਸੀ ਕੋਈ ਆਇਆ ਸੀ ਜਿਹੜਾ ਜੰਗਲਾ ਲੰਘ ਕੇ ਅੱਗੇ, ਜੰਗਲੇ ਦੇ ਉੱਪਰ ਦੀ ਛਾਲ ਮਾਰ ਕੇ ਅੱਗੇ ਚਲਾ ਗਿਆ ਸੀ।
ਬਿਲਕੁਲ ਜੀ।
ਉਹ ਬੰਦੇ ਨੂੰ ਫੜ ਵੀ ਲਿਆ ਸੀ, ਪਰ ਉਹਦੇ ਪਿੱਛੇ ਕੌਣ ਸੀ, ਕਿਹਨੇ ਭੇਜਿਆ? ਅਸੀਂ ਮਤਲਬ ਇਹ ਚੀਜ਼ ਨੂੰ ਖਤਮ ਹੀ ਕਰ ਦਿੱਤਾ ਸੀ। ਸਾਡੇ ਲੋਕਾਂ ਨੇ ਉਹਦੇ ਤੇ ਫੜ ਕੇ ਇੰਨਾ ਕੁਟਾਪਾ ਕਰਤਾ ਕਿ ਉਹ ਬੰਦਾ ਮਰ ਗਿਆ ਤੇ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਉਹ ਬੰਦਾ ਕੌਣ ਸੀ ਤੇ ਕਿੱਥੋਂ ਆਇਆ ਸੀ।
ਜੀ।
ਸੋ ਇਹ ਮੈਂ ਸਮਝਦਾ ਵੀ ਐਤਕੀ ਗੱਲ ਚੰਗੀ ਹੋ ਗਈ ਕਿ ਉਹ ਬੰਦਾ ਗ੍ਰਿਫਤਾਰ ਹੋ ਗਿਆ ਔਰ ਉਹਦੀ ਹੁਣ ਪੁਲਿਸ ਪੁੱਛਗਿੱਛ ਕਰੂਗੀ। ਪੁਲਿਸ ਦੀ ਪੁੱਛਗਿੱਛ ਪਤਾ ਲੱਗੂ ਕਿ ਉਹਨੇ ਇਹ ਕਿਉਂ ਕੀਤਾ, ਕੀ ਉਹਨੇ ਕਿਸੇ ਦੇ ਕਹਿਣ ਤੇ ਕੀਤਾ, ਕੀ ਉਹਦੇ ਕੋਈ ਮਤਲਬ ਹੈ ਕਿਸੇ ਨੇ ਕਿਸੇ ਦੇ ਉਕਸਾਉਣ ਤੇ ਕੀਤਾ, ਕੀ ਗੱਲ ਹੋਈ ਹੈ। ਆਪਣੇ ਆਪ ਦੇ ਵਿੱਚ ਕਾਫੀ ਵੱਡੀ ਗੱਲ ਹੈ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਥੋੜਾ ਜਿਹਾ ਪ੍ਰਬੰਧਕਾਂ ਨੂੰ ਵੀ ਇਹ ਚਾਹੀਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਚਾਹੀਦਾ ਕਿ ਭਾਈ ਠੀਕ ਹੈ, ਤੁਹਾਡੇ ਕੋਲੇ ਕੰਮ ਹੋਰ ਵੀ ਬਹੁਤ ਹੈ, ਇਹਨੂੰ ਹਟਾਉਣਾ ਤੇ ਇਹਨੂੰ ਲਾਉਣਾ ਇਹ ਕੰਮ ਵੀ ਕਰੀ ਜਾਂਦੇ ਹੋ, ਪਰ ਤੁਸੀਂ ਗੁਰਦੁਆਰਿਆਂ ਦੀ ਜਿਹੜੀ ਹੈਗੀ ਹੈ ਸੇਵਾ ਸੰਭਾਲ ਵੱਲ ਵੀ ਪ੍ਰੋਪਰ ਧਿਆਨ ਦਿਓ। ਉੱਥੇ ਜਿਹੜੇ ਜਿਹੜੇ ਸਾਡੇ ਜਿਹੜੇ ਸੇਵਾਦਾਰ ਹੈ, ਜਿਹੜੇ ਟਾਸਕ ਫੋਰਸ ਵਾਲੇ ਲਾਏ ਹੈ, ਟਾਸਕ ਫੋਰਸ ਵਾਲੇ ਦਾ ਮਤਲਬ ਜਿਹੜਾ ਹੈਗਾ ਉਹਨਾਂ ਦਾ ਇਹ ਪ੍ਰਭਾਵ ਨਾ ਜਾਵੇ ਕਿ ਉਹ ਲੋਕਾਂ ਨੂੰ ਡਰਾਉਣ ਵਾਸਤੇ ਖੜੇ ਹੈ।
ਜੀ,
ਇਹ ਪ੍ਰਭਾਵ ਜਾਵੇ ਕਿ ਟਾਸਕ ਫੋਰਸ ਵਾਲੇ ਉੱਥੋਂ ਦੇ ਪ੍ਰਬੰਧ ਨੂੰ ਸੁਚਾਰੂ ਬਣਾ ਰਹੇ ਹੈ।
ਬਿਲਕੁਲ।
ਜੇ ਕੋਈ ਬੰਦਾ ਗੜਬੜ ਕਰਦਾ ਤਾਂ ਉਹ ਬੰਦੇ ਨੂੰ ਕਾਬੂ ਕੀਤਾ ਜਾਵੇ ਤੇ ਠੀਕ ਤਰੀਕੇ ਨਾਲ ਕਾਬੂ ਕੀਤਾ ਜਾਵੇ। ਪ੍ਰਭਾਵ ਇਹ ਨਾ ਜਾਵੇ ਕਿ ਇਹਦੇ ਨਾਲ ਕੋਈ ਨਫ਼ਰਤ ਵਾਲੀ ਗੱਲ ਜਾਂ ਕੋਈ ਵਿਤਕਰੇ ਵਾਲੀ ਗੱਲ ਕੀਤੀ ਜਾ ਰਹੀ ਹੈ। ਮਤਲਬ ਇਸ ਕਿਸਮ ਦੀ ਹੁਣ ਇਸ ਵੇਲੇ ਲੋੜਾਂ ਦੀ ਲੋੜ ਹੈ। ਸੋ ਕਿਉਂਕਿ ਜਿਵੇਂ ਹੁਣ ਆਪਾਂ ਜੱਗ ਹਸਾਈ ਵਾਲੀ ਗੱਲ ਕਰੀ ਜਾਂਦੇ, ਪੰਥ ਵੰਡਿਆ ਪਿਆ, ਕਈ ਹਿੱਸੇ ਤੇ ਆਪਾਂ ਹੋਏ ਪਏ ਆ, ਉਹਦੇ ਨਾਲ ਨਾਲ ਜੇ ਅਸੀਂ ਆਪਣੇ ਪ੍ਰਬੰਧ ਨੂੰ ਥੋੜਾ ਸੁਚਾਰੂ ਕਰੀਏ ਤਾਂ ਚੰਗੀ ਗੱਲ ਹੈ।
ਜੀ,
ਜੇ ਪ੍ਰਬੰਧ ਵੀ ਉਵੇਂ ਜਿਵੇਂ ਰਿਹਾ ਔਰ ਇਹੋ ਜਿਹੇ ਲੋਕ ਆਉਂਦੇ ਰਹੇ, ਸਰਾਵਾਂ ਦੇ ਵਿੱਚ ਆ ਕੇ ਗੜਬੜ ਕਰਦੇ ਰਹੇ। ਚੰਦੀ ਸਾਹਿਬ, ਹੁਣ ਤਾਂ ਤੁਸੀਂ ਸਰਾਵਾਂ ਦੀ ਜਿਹੜੀ ਸਥਿਤੀ ਦੇਖੋ, ਜਿਹੜੇ ਬਾਹਰੋਂ ਲੋਕ ਜਾਂਦੇ ਆ ਉਹਨਾਂ ਨੂੰ ਕਮਰੇ ਨਹੀਂ ਮਿਲਦੇ ਅੰਦਰ।
ਇੱਦਾਂ ਹੀ।
ਔਰ ਇਹ ਵੀ ਗੱਲ ਆ ਰਹੀ ਹੈ ਕਿ ਕਮਰੇ ਉੱਥੇ ਕਿਰਾਏ ਤੇ ਦਿੱਤੇ ਜਾਂਦੇ ਹੈ, ਇੱਥੋਂ ਤੱਕ ਕਿ ਕਹਿੰਦੇ ਮੱਥਾ ਟਿਕਾਉਣ ਦੇ ਵੀ ਪੈਸੇ ਲਏ ਜਾਂਦੇ ਹੈ। ਕੱਲ ਮੈਨੂੰ ਇੱਕ ਸੱਜਣ ਦੱਸਦੇ ਸੀ ਕਹਿੰਦੇ ਹਾਲਤ ਇਹ ਬਣੀ ਵੀ ਹੈ ਕਿ ਜਿਹੜੇ ਉੱਥੇ ਪ੍ਰਬੰਧਕ ਹੈ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਮੁਲਾਜ਼ਮ ਤਬਕੇ ਦੇ ਲੋਕ ਹੈ, ਉਹ ਬੰਦਾ ਦੇਖ ਦੇਖ ਕੇ, ਜੇ ਵਿਦੇਸ਼ ਦੇ ਵਿੱਚੋਂ ਕੋਈ ਬੰਦਾ ਆ ਗਿਆ, ਉਹਨਾਂ ਨੂੰ ਪਤਾ ਕਿ ਸਾਡਾ ਇਹ ਵੀਜ਼ਾ ਲਵਾ ਦੂ, ਉਹਦਾ ਇੱਜ਼ਤ ਮਾਨ ਜ਼ਿਆਦਾ ਆਉਂਦਾ ਹੈ।
ਜੀ।
ਉਹਦੇ ਮੁਕਾਬਲੇ ਦੇ ਉੱਤੇ ਜੇ ਕੋਈ ਗਰੀਬ ਵਰਗਾ ਬੰਦਾ ਆ ਗਿਆ ਤੇ ਉਹਨੂੰ ਡਾਂਟਿਆ ਵੀ ਜਾਂਦਾ ਹੈ।
ਜੀ।
ਇਹ ਸਾਰੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਹੈ ਕਿ ਇਹਦੇ ਦੇਖਣ ਦੀ ਲੋੜ ਹੈ, ਇਹਨਾਂ ਨੂੰ ਸੁਧਾਰਨ ਦੀ ਲੋੜ ਹੈ। ਹਾਂ, ਜਿਹੜੇ ਬਾਹਰਲੇ ਬੰਦੇ ਆ ਕੇ ਕੋਈ ਨਿੱਕੀ ਮੋਟੀ ਗੜਬੜ ਕਰਨ ਵਾਲੇ ਬੰਦੇ ਹੈ, ਚੈੱਕ ਤੇ ਬੈਲੈਂਸ ਜਿਹੜਾ ਹੈਗਾ ਸਾਰਾ ਕੁਝ ਚਾਹੀਦਾ, CCTV ਵਗੈਰਾ ਕੈਮਰੇ ਲੱਗੇ ਹੋਣੇ ਚਾਹੀਦੇ ਹੈ, ਜਿਹਦੇ ਨਾਲ ਇਹ ਪਤਾ ਲੱਗੇ ਕਿ ਕੌਣ ਬੰਦਾ ਕੀ ਗੜਬੜ ਕਰਦਾ ਹੈ, ਉਹਦੀ ਮਨਸ਼ਾ ਕੀ ਹੈ।
ਜੀ।
ਬਾਅਦ ਕੁੱਟਮਾਰ ਕਰਕੇ ਆਪਾਂ ਬੰਦੇ ਨੂੰ ਖਤਮ ਕਰ ਦਈਏ, ਬਜਾਏ ਇਹਦੇ ਮਤਲਬ ਉਹਦੇ ਪਿਛਲੀ ਸਾਜ਼ਿਸ਼ ਕੀ ਹੈ, ਕੌਣ ਬੰਦੇ ਜਿਹੜੇ ਗੜਬੜ ਕਰਦੇ ਹੈ, ਇਹਦੀ ਜਾਣਕਾਰੀ ਵਾਸਤੇ ਜ਼ਰੂਰੀ ਹੈ ਕਿ ਬੰਦੇ ਨੂੰ ਫੜ ਕੇ ਜਿਹੜਾ ਹੈਗਾ ਕਾਨੂੰਨ ਦੇ ਹਵਾਲੇ ਕੀਤਾ ਜਾਵੇ। ਜੀ।